ਆਮ ਜਿਵੇਂ ਜਿਹੜੇ ਲੋਕ ਹੁੰਦੇ ਆ ਜੀ, ਘੱਟ ਪੜ੍ਹੇ ਲਿਖੇ ਹੁੰਦੇ ਆ, ਉਹ ਤਾਂ ਕਈ ਵਾਰੀ ਗੁੰਮਰਾਹ ਹੋ ਜਾਂਦੇ ਆ, ਪਰ ਜਦੋਂ ਕੋਈ ਪੜ੍ਹਿਆ ਲਿਖਿਆ ਬੰਦਾ ਵੀ, ਕਹਿੰਦੇ ਫੋਰਨ ਫੂਰਨ ਦੇ ਵਿੱਚ ਰਹਿਣ ਵਾਲਾ ਵੀ ਜੇ ਇਦਾਂ ਗੁੰਮਰਾਹ ਹੋ ਜੇ, ਉਹ ਵੀ ਕਿਸੇ ਯੋਗਾ ਬਾਬੇ ਦੇ ਚੱਕਰ 'ਚ, ਤੇ ਫਿਰ ਬੜਾ ਅਚੰਭਾ ਜਿਹਾ ਲੱਗਦਾ ਹੈ। ਇੱਕ NRI ਬੀਬੀ ਦੀ ਗੱਲ ਕਰ ਰਿਹਾ, ਕਹਿੰਦੇ ਕਿ ਕੋਈ ਯੋਗਾ ਗੁਰੂ ਦੇ ਚੱਕਰ 'ਚ ਹੀ ਉਹ ਗੁੰਮਰਾਹ ਹੋ ਗਈ ਹੈ।
ਜਨਾਬ, ਬ੍ਰਾਜ਼ੀਲ ਤੋਂ ਲੈ ਕੇ US ਤੱਕ ਇਹੋ ਜਿਹੇ ਬਾਬੇ ਹੋਏ ਆ।
ਜੀ।
ਮੈਂ ਇਹਨਾਂ ਤੇ ਇੱਕ ਰਿਪੋਰਟ ਕੀਤੀ ਸੀਗੀ ਜਿਨ੍ਹਾਂ ਨੇ ਸਮੂਹਿਕ ਖੁਦਕੁਸ਼ੀਆਂ ਕਰਵਾ ਦਿੱਤੀਆਂ। ਪਿੱਛੇ ਜੇ ਇੱਕ ਕੀਨੀਆ 'ਚ ਵੀ ਇਸੇ ਤਰ੍ਹਾਂ ਸਮੂਹਿਕ ਖੁਦਕੁਸ਼ੀਆਂ ਦਾ ਮਾਮਲਾ ਆਇਆ ਸੀ। ਕੀ ਗੱਲ ਹੈ, ਉਹ ਵੀ ਅਨਪੜ੍ਹ ਨੇ? ਵੈਸਟਰਨ ਜਾਂ ਅਫਰੀਕਨ ਲੋਕ ਸਾਰੇ ਸਾਰੇ ਅਨਪੜ੍ਹ ਨੇ।
ਬਿਲਕੁਲ ਆਈ ਤਾਂ ਹੀ ਤਾਂ ਸਮਝ ਨਹੀਂ ਆਉਂਦੀ ਗੱਲ ਦੀ। ਜੀ।
ਇਹ ਜਦੋਂ ਕੋਈ ਬੰਦਾ ਮੱਤੋਂ ਮਾਰਿਆ ਜਾਵੇ ਤੇ ਫਿਰ ਕੀ ਕੀਤਾ ਜਾ ਸਕਦਾ?
ਹੂੰ।
ਚਲੋ ਗੱਲ ਇਹ ਆ ਕਿ ਦੇਖੋ, ਕੋਈ ਸਮੱਸਿਆ ਦੇ ਨਿਵਾਰਨ ਲਈ ਇੱਧਰ ਉੱਧਰ ਜਾਂਦਾ, ਆਪਾਂ ਹੁਣ ਰੋਕ ਤੇ ਸਕਦੇ ਨਹੀਂ ਆ, ਪਰ ਜੋ ਸਮੱਸਿਆਵਾਂ ਨਿਵਾਰਨ ਦੇ ਨਾਂ ਤੇ ਆਪਣੇ ਪੈਰੋਕਾਰਾਂ ਦੀ ਪੱਤ ਨੂੰ ਪੈ ਜਾਵੇ ਜਾਂ ਉਹਨਾਂ ਨੂੰ ਵੇਚ ਕੇ ਸਿਆਸਤ ਦੇ ਕੋਲ ਗਿਰਵੀ ਰੱਖ ਦੇਵੇ ਤੇ ਫਿਰ ਕੀ ਕੀਤਾ ਜਾ ਸਕਦਾ?
ਜੀ। ਜੀ, ਬਿਲਕੁਲ।
ਇਹ ਮਾਮਲਾ ਜਿਹੜਾ ਹੈ ਨਾ, ਇੱਕ NRI ਬੀਬੀ ਦੇ ਨਾਲ ਜੁੜਿਆ। ਇਹ ਜਿਹੜਾ Pradeep Ullal ਨਾਂ ਦਾ ਪਖੰਡੀ, ਇਹ ਪਹਿਲਾਂ ਦੁਬਈ 'ਚ ਉੱਥੇ ਕੰਮ ਕਰਦਾ ਸੀਗਾ,
ਜੀ। ਹੂੰ।
ਮਿਹਨਤ ਮਜ਼ਦੂਰੀ ਕਰਦਾ ਸੀ।
ਜੀ।
ਉੱਥੋਂ ਪਤਾ ਨਹੀਂ ਕੀ ਇਹਨੂੰ ਇਲਹਾਮ ਹੋਇਆ ਤੇ ਨਾਲ ਦੀ ਨਾਲ ਇਹਨੇ ਉੱਥੋਂ ਜੁੱਲੀ ਬਿਸਤਰਾ ਚਾਇਆ ਤੇ ਇੱਧਰ ਆ ਗਿਆ ਕਰਨਾਟਕ 'ਚ।
ਜੀ।
ਕਰਨਾਟਕ 'ਚ ਆ ਕੇ ਕਿੱਲੇ ਦੋ ਕਿੱਲਿਆਂ 'ਚ ਆਪਣਾ ਵਲਗਣ ਜਿਹਾ ਵਲ ਕੇ ਤੇ ਉੱਥੇ ਇਹਨੇ ਸ਼ੁਰੂ ਕਰ ਦਿੱਤਾ Kevala Foundation ਵਾਲਾ ਜੁਗਾੜ, ਮਤਲਬ ਕਿ ਯੋਗਾ ਟੀਚਰ ਬਣ ਗਿਆ, ਅਧਿਆਤਮ ਟੀਚਰ ਸਿਖਾਉਣ ਲੱਗ ਪਿਆ।
ਹੂੰ। ਯੋਗਾ ਟੀਚਰ ਬਣ ਗਿਆ। ਜੀ।
ਅਧਿਆਤਮਕਤਾ ਤੁਹਾਨੂੰ ਪਤਾ ਹੀ ਆ, ਅੱਜ ਕੱਲ ਲੋਕ ਜਿਹੜੇ ਆ, ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਸੋਸ਼ਲ ਮੀਡੀਆ ਤੋਂ ਬਹੁਤ ਜ਼ਿਆਦਾ ਪ੍ਰਭਾਵਿਤ ਹੋ ਜਾਂਦੇ ਨੇ।
ਬਿਲਕੁਲ ਜੀ।
ਆ ਕਈ ਕਈ ਠੱਗਾਂ ਦਾ ਕੰਮ ਜਿਹੜਾ ਹੈ ਨਾ, ਉਹ ਸੋਸ਼ਲ ਮੀਡੀਆ ਤੇ ਚੱਲਿਆ ਆ। ਬੰਦੇ ਕਿੰਨੇ ਆ ਜਿਹੜੇ ਵਾਇਰਲ ਹੋਏ ਤੇ ਮੁੜ ਕੇ ਉਹ ਵਾਇਰਸ ਬਣ ਗਏ, ਸੋਸਾਇਟੀ ਵਾਸਤੇ ਵਾਇਰਸ ਬਣ ਗਏ, ਵਾਇਰਲ ਹੋਏ ਪਹਿਲਾਂ।
ਜੀ। ਬਿਲਕੁਲ। ਵਾਇਰਸ ਬਣ ਗਏ, ਸੱਚਮੁੱਚ ਸੱਚਮੁੱਚ।
ਤਾਂ ਇਹ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਗੰਦਾ ਵਾਇਰਸ ਹੀ ਸੀਗਾ। ਉਹ ਬੀਬੀ ਜਿਹੜੀ ਆ, ਉਹ ਬੇਸਿਕਲੀ ਕੈਲੀਫੋਰਨੀਆ ਯਾਨੀ US ਤੋਂ ਆ, ਪਰ ਮੂਲ ਤੌਰ ਤੇ ਉਹ ਪੰਜਾਬਣ ਆ।
ਜੀ। ਹੂੰ।
ਤੇ ਉਹ ਬੀਬੀ ਜਿਹੜੀ ਆ, ਡਾਕਟਰੀ ਲਾਈਨ ਨਾਲ ਦੱਸੀ ਜਾਂਦੀ। ਹੁਣ ਤੁਸੀਂ ਆਪ ਦੇਖੋ ਕਿ ਡਾਕਟਰੀ ਲਾਈਨ ਦੇ ਨਾਲ ਮਸਲਾ ਆ, ਬਿਲਕੁਲ।
ਵੈਲ ਐਜੂਕੇਟਡ। ਜੀ।
ਤੇ ਉਹਨੇ ਇਹ ਮਾਮਲਾ ਰਜਿਸਟਰਡ ਕਰਵਾਇਆ ਇਹ ਕਹਿ ਕੇ ਕਿ ਮੈਂ ਇਹਦੇ ਪ੍ਰਭਾਵ ਹੇਠ ਆਈ ਤੇ 20 ਤੇ 21 2 ਸਾਲਾਂ 'ਚ ਤਿੰਨ ਵਾਰੀ ਇਹਨੇ ਇਹ ਕਹਿ ਕੇ ਮੇਰੇ ਨਾਲ ਬਲਾਤਕਾਰ ਕੀਤਾ ਹੈ ਕਿ ਆਪਣਾ ਪਿਛਲੇ ਜਨਮ ਦਾ ਅਧਿਆਤਮਕ ਰਿਸ਼ਤਾ ਹੈ, ਬਈ ਐਨਰਜੀ ਜੋ ਤੁਹਾਨੂੰ ਪਤਾ ਦੈਵੀ ਸ਼ਕਤੀ ਵਗੈਰਾ ਗੱਲਾਂ ਕਰਦੇ ਆ, ਇਸ ਤਰ੍ਹਾਂ ਦੀਆਂ ਗੱਲਾਂ ਕਰਕੇ ਪੁਚਲਾ ਕੇ ਮੇਰੇ ਨਾਲ ਇਸ ਨੇ ਰੇਪ ਕੀਤਾ ਹੈ ਤਿੰਨ ਵਾਰੀ।
ਰਿਸ਼ਤਾ ਹੈ। ਹੂੰ। ਜੀ ਜੀ ਜੀ। ਹੂੰ ਹੂੰ। ਜੀ। ਹੂੰ।
ਤਾਂ ਉਹਨੂੰ ਨਾਲ ਦੀ ਨਾਲ ਜਿਹੜਾ ਉਲਾਲਾ ਹੈ, ਉਹਦਾ ਉੱਲੂ ਲਾਲਾ, ਉਹ ਜਿਹੜਾ ਹੈ ਨਾ ਉੱਲਾ ਲਾਲਾ, ਉਹਦਾ ਹੱਲਾ ਲਾਲਾ ਕਰ ਦਿੱਤਾ, ਪੁਲਿਸ ਨੇ ਨਾਲ ਦੀ ਨਾਲ ਫੜ ਲਿਆ।
ਜੀ। ਜੀ।
ਪਰ ਤੁਹਾਡੇ ਸਵਾਲਾਂ ਦਾ ਜਵਾਬ ਮੇਰੇ ਕੋਲ ਨਹੀਂ ਹੈ ਸਾਹਿਬ ਕਿ ਲੋਕ ਕਿਉਂ ਆਉਂਦੇ ਇੱਧਰ।
ਹੂੰ।
ਇਹ ਤਾਂ ਲੋਕ ਹੀ ਦੱਸ ਸਕਦੇ ਕਿ ਉਹਨਾਂ ਦੇ ਕੀ ਮਾਈਂਡ ਦੇ ਵਿੱਚ ਆਉਂਦਾ।
ਬਿਲਕੁਲ।
ਯੋਗਾ ਜੇ ਤੁਸੀਂ ਸਿੱਖਣਾ ਹੈ ਤਾਂ ਜ਼ਰੂਰ ਯੋਗਾ YouTube ਤੇ ਜਾਓ, ਜਿੰਨੇ ਮਰਜ਼ੀ ਆਸਣ ਸਿੱਖ ਕੇ ਸਿਰ ਥੱਲੇ ਕਰ ਲਓ, ਲੱਤਾਂ ਤਾਂਹ ਕਰ ਲਓ, ਸ਼ੀਰਸ਼ ਆਸਨ, ਫਲਾਣਾ ਸ਼ਵ ਆਸਨ, ਜਿੰਨੇ ਮਰਜ਼ੀ ਆਸਣ ਕਰ ਲਓ, ਕੀ ਕੀ ਉਹਦੇ ਮੈਨੂੰ ਤੇ ਸਮਝ ਨਹੀਂ ਆਉਂਦੀ ਕੀ ਇਹਨਾਂ ਦੇ ਫੁੰਮਣ ਲੱਗੇ ਆ ਬਈ।
ਬਿਲਕੁਲ। ਜੀ। ਬਿਲਕੁਲ, ਕਿਤੇ ਜਾਣ ਦੀ ਲੋੜ ਨਹੀਂ।
ਦੂਜੀ ਗੱਲ ਹੈ ਕਿ ਜੇ ਇੱਕ ਵਾਰੀ ਇਸ ਤਰ੍ਹਾਂ ਹੋ ਗਿਆ ਤਾਂ ਫਿਰ 21 ਚ ਕਿਵੇਂ?
ਹੂੰ।
ਸਵਾਲ ਤੇ ਪੈਦਾ ਹੋਣਗੇ। ਤੁਹਾਡੇ ਸਵਾਲਾਂ ਦਾ ਜਵਾਬ ਮੇਰੇ ਕੋਲ ਨਹੀਂ ਹੈਗਾ, ਮੇਰੇ ਸਵਾਲਾਂ ਦਾ ਤੁਹਾਡੇ ਕੋਲ ਹੋਵੇ ਤੇ ਦੇ ਦੇਣਾ ਜੀ, ਕਿ ਜੇ 20 ਚ ਹੋਇਆ ਤੇ 21 ਚ ਫਿਰ ਕੀ ਲੈਣਾ ਹੈ?
ਬਿਲਕੁਲ ਬਿਲਕੁਲ। ਜੀ ਜੀ। ਨਹੀਂ ਨਹੀਂ, ਬਿਲਕੁਲ। ਹੂੰ।
ਇਹ ਕਾਫੀ ਗੱਲਾਂ ਨੇ ਮੈਨੂੰ ਤੇ ਹੈਰਾਨ ਕਰਦੀਆਂ ਕਿ ਬਈ ਇਹ ਕੀ ਚੱਲਦਾ ਪਿਆ।
ਇਹ ਸਵਾਲ ਬਿਲਕੁਲ।
ਤੇ ਇਹ ਜਿਹੜੇ ਆ, ਇਹ 54 ਸਾਲ ਦਾ, ਹੁਣ ਇਹਨੇ ਉਸ ਤਰ੍ਹਾਂ ਦਾ ਪਤਾ ਨਹੀਂ ਕਿਹਦੇ ਨਾਲ ਕਿੰਨੇ ਕਿੰਨੇ ਵਾਰੀ ਕਿੰਨਿਆਂ ਨਾਲ ਇਹ ਸਭ ਕੁਝ ਕੀਤਾ ਹੋਏਗਾ।
ਜੀ। ਹੂੰ ਹੂੰ ਹੂੰ। ਜੀ।
ਪਰ ਪੁਲਿਸ ਨੇ ਤੁਰੰਤ FIR ਦਰਜ ਕਰਕੇ ਇਸ ਨੂੰ ਗ੍ਰਿਫਤਾਰ ਕਰ ਲਿਆ।
ਹੂੰ।
ਤਾਂ ਇਹ ਸਾਡੇ ਲੋਕਾਂ ਨੂੰ ਮੱਤ ਆ ਕਿ ਭਾਈ ਜੇ ਤੁਸੀਂ ਅਧਿਆਤਮ ਦੇ ਰਸਤੇ ਜਾਣਾ, ਗੁਰਬਾਣੀ ਆ ਤੁਹਾਡੇ ਕੋਲ, ਐਦੋਂ ਵੱਡੀ ਚੀਜ਼ ਕੀ ਆ?
ਬਿਲਕੁਲ। ਜੀ।
ਮੈਡੀਟੇਸ਼ਨ ਕਰਨਾ ਤੁਸੀਂ ਜਿੱਥੇ ਮਰਜ਼ੀ ਬਹਿ ਜਾਓ ਯਾਰ, ਤੱਪੜ ਵਿਛਾਉਣ ਦੀ ਵੀ ਲੋੜ ਨਹੀਂ ਹੈ, ਸੋਫੇ ਤੇ ਹੀ ਬਹਿ ਜਾਓ ਤੁਸੀਂ, ਰੀੜ੍ਹ ਦੀ ਹੱਡੀ ਸਿੱਧੀ ਕਰ ਲਓ, ਜੋ ਮਰਜ਼ੀ ਕਰ ਲਓ, ਓਮ ਕਰ ਲਓ, ਵਾਹਿਗੁਰੂ ਕਰ ਲਓ, ਕੁਝ ਵੀ ਕਰ ਲਓ ਯਾਰ, ਕੀ ਕੀ ਲੈਣ ਤੁਰੇ ਫਿਰਦੇ ਹੋ?
ਬਿਲਕੁਲ ਬਿਲਕੁਲ। ਹੂੰ। ਬਸ। ਜੀ ਜੀ ਜੀ।
ਤੇ ਮੁੜ ਕੇ ਕੁਝ ਲੋਕ ਇੱਜ਼ਤਾਂ ਲੁਟਾ ਕੇ ਬਹਿ ਜਾਂਦੇ ਆ, ਕੁਝ ਆਪਣਾ ਪੈਸਾ ਲੁਟਾ ਕੇ ਬਹਿ ਜਾਂਦੇ ਆ।
ਕੁਛ ਵੀ ਕਰਨ ਦੀ ਲੋੜ ਨਹੀਂ, ਬਿਲਕੁਲ। ਹੂੰ।
ਇੱਥੇ ਸਭ ਬੱਚਿਆਂ ਦੀਆਂ ਜ਼ਿੰਦਗੀਆਂ ਖਰਾਬ ਹੋ ਗਈਆਂ, ਬੱਚੇ ਛੱਡੇ ਗਏ ਤਾਂ ਬੱਚਿਆਂ ਦੇ ਨਾਲ ਕਿਸੇ ਦੇ ਨਾਲ ਕੁਕਰਮ ਹੋਇਆ, ਕਿਸੇ ਦੇ ਨਾਲ ਦੁਸ਼ਕਰਮ ਹੋਇਆ, ਕਿਸੇ ਦੇ ਨਾਲ ਕੁਝ ਹੋਇਆ।
ਜੀ।
ਇਹ ਤਾਂ ਬੱਚਿਆਂ ਦੀ ਜ਼ਿੰਦਗੀ ਖਰਾਬ ਕਰਨ ਵਾਲੀ ਗੱਲ ਹੈ ਨਾ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਬਿਲਕੁਲ ਬਿਲਕੁਲ।
ਸੋ ਇਸ ਵਾਸਤੇ ਮਤ ਕਰੋ, ਮਤ ਕਰੋ, ਮਤਲਬ ਕਿ ਆਪਣੀ ਮਤ ਜਿਹੜੀ ਹੈ ਨਾ ਉਹ ਇਸਤੇਮਾਲ ਕਰੋ, ਆਹ ਕੰਮ ਨਾ ਕਰੋ।
ਉਹ ਇਸਤੇਮਾਲ ਕਰੋ।
ਬਾਕੀ ਬਈ ਇਹ ਵਾਕਿਆ ਬਹੁਤ ਹੈਰਾਨ ਕਰਦੇ ਆ ਮਾਮਲੇ ਕਿ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਯੁੱਗ ਹੈ, ਉਹ ਬੀਬੀ WhatsApp ਦੇ ਜ਼ਰੀਏ ਸ਼ਾਇਦ ਆਈ ਆ ਕੰਟੈਕਟ ਦੇ ਵਿੱਚ ਤੇ ਉਹਨੇ ਆ ਕਰ ਮਾਰਿਆ।
ਜੀ।
ਹੁਣ ਕੀ ਕਰ ਸਕਦੇ ਆ, ਅਫਸੋਸ ਹੀ ਪ੍ਰਗਟਾ ਸਕਦੇ ਆ, ਪਰ ਸੰਭਲੋ ਸੰਭਲੋ।
ਹੂੰ ਹੂੰ ਹੂੰ। ਬਿਲਕੁਲ ਬਿਲਕੁਲ ਬਿਲਕੁਲ। ਜੀ ਜੀ। ਦੱਸ ਰਹੇ ਨੇ ਬਾਈ ਜੀ ਕਿ ਕਰਨਾਟਕ ਪੜ੍ਹਿਆ ਲਿਖਿਆ ਸੂਬਾ ਹੈ, ਸੁਖਪ੍ਰੀਤ ਬਰਾੜ ਜੀ ਦੱਸ ਰਹੇ ਨੇ। ਲੋਕ ਪੜ੍ਹੇ ਲਿਖੇ, ਜਿਵੇਂ ਬੀਬੀ ਦੱਸ ਰਹੇ ਨੇ ਬਾਈ ਜੀ ਡਾਕਟਰ ਹੈ ਤਾਂ ਓਬਵੀਅਸਲੀ ਪੜ੍ਹੀ ਲਿਖੀ ਹੋਣੀ ਹੈ। ਦੀਪ ਬਰਾੜ ਜੀ ਨੇ ਇੱਕ ਸੋਹਣੀ ਗੱਲ ਲਿਖੀ ਹੈ, ਕਹਿੰਦੇ ਕਿ ਦੁਨੀਆ ਨਾ ਮਿਲੇ ਤਾਂ ਕਦਰ ਨਹੀਂ, ਸਬਰ ਨਹੀਂ ਕਰਦੀ, ਤੇ ਮਿਲ ਜਾਵੇ ਤਾਂ ਕਹਿੰਦੇ ਕਦਰ ਨਹੀਂ ਕਰਦੀ।